ਦੋਸਤੋ, ਜਿਹੜੀ ਆਪਾਂ 2 ਕੁ ਦਿਨ ਪਹਿਲਾਂ ਰੀਲ ਪਾਈ ਸੀ ਬਈ ਆਪਾਂ ਘੋੜੀ ਚੋਈ ਸੀ, ਘੋੜੀ ਦਾ ਦੁੱਧ ਚੋਇਆ ਸੀ ਨਾ, ਤੇ ਉਹ ਰੀਲ ਤੁਸੀਂ ਪਿਆਰ ਵੀ ਬਹੁਤ ਦਿੱਤਾ, ਵੀਡੀਓ ਚੱਲੀ ਵੀ ਬਹੁਤ। ਤੇ ਉਹਦੇ ਵਿੱਚ ਕਾਫੀ ਵੀਰਾਂ ਦੇ ਮੈਸੇਜ ਆਏ ਜਾਂ ਫੋਨ ਆਏ, ਬਾਈ ਆਹ ਘੋੜੀ ਦੀ ਫੋਟੋ ਪਾਇਓ। ਉਦੋਂ ਆਪਣੇ ਕੋਲ ਫੋਟੋ ਨਹੀਂ ਸੀ, ਤਾਂ ਅੱਜ ਦੋਸਤੋ ਆਪਾਂ ਫੋਟੋਆਂ ਦੇ ਨਾਲ ਨਾਲ ਸੋਚਿਆ ਵੀ ਚਲੋ ਵੀਡੀਓ ਵੀ ਬਣਾ ਕੇ ਪਾ ਦਈਏ। ਘੋੜੀ ਬੱਚਾ ਲਾਹ ਕੇ ਆਈ ਸੀ 5 ਕੁ ਮਹੀਨਿਆਂ ਦੀ, ਬੱਚੀ ਬਹੁਤ ਜ਼ਿਆਦਾ ਚੰਗੀ, ਮਾਰਵਾੜੀ ਘੋੜੇ ਤੋਂ ਪਹਿਲਾਂ ਉਹਨਾਂ ਨੇ ਭਰਾਈ ਸੀ, ਮਾਰਵਾੜੀ ਬੱਚੀ ਸੀ। ਤੇ ਘੋੜੀ ਨੇ ਆ ਕੇ ਇੰਨਾ ਬੱਚੀ ਦਾ ਮੰਨਿਆ ਦੁੱਧ ਬਹੁਤ ਜ਼ਿਆਦਾ ਚੱਡਾ ਭਰਿਆ ਸੀ, ਤਾਂ ਉਦੋਂ ਆਪਾਂ ਨੂੰ ਧਾਰਾਂ ਮਾਰਨੀਆਂ ਪਈ ਵੀ ਚਲੋ ਚੱਡਾ ਖਾਲੀ ਹੋ ਜੇ ਨਾ। ਤੇ ਅੱਜ ਦੇਖੋ ਉਹ ਘੋੜੀ ਦੀ ਆਪਾਂ ਵੀਡੀਓ ਲਿਆਏ ਆ, ਚੰਗੀਆਂ ਬਰੀਕੀਆਂ ਦੀਆਂ, ਚੰਗੀਆਂ ਬਣਤਰਾਂ ਦੀਆਂ, ਸਾਰੀ ਪੂਰੀ ਪਰਫੈਕਟ ਘੋੜੀ ਆ। ਨੰਬਰ 2 ਤੇ ਇਹ ਫਾਇਦਾ, ਘੋੜੀ ਬਹੁਤ ਚੰਗੇ ਘੋੜੇ ਤੋਂ ਮੇਟ ਵੀ ਹੋਈ ਹੋਈ ਆ। ਤੇ ਅੱਜ ਦੋਸਤੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਪਹਿਲਾਂ ਤਾਂ ਸਵਾਗਤ ਆ ਉਹ ਭਰਾਵਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਇਹ ਵੀਡੀਓ ਦੇਖਦੇ ਆ, ਤੇ ਜਿਹੜੇ ਸੱਜਣ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਨਵੀਂ ਘੋੜੀ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਤੇ ਅੱਜ ਵਾਲੀ ਘੋੜੀ ਪਲੀ ਪੁਲੀ ਵੀ ਚੰਗੀ ਆ, ਸੂ ਕੇ ਆਈ ਆ, ਸਾਰਾ ਉਵੇਂ ਚੱਡਾ ਦੇਖ ਕੇ ਤੁਹਾਨੂੰ ਪਤਾ ਚੱਲ ਜਾਣਾ। ਨੰਬਰ 2 ਤੇ ਮੇਟ ਵੀ ਹੋਈ ਹੋਈ ਆ। ਕੀ ਮਾਰਕਿੰਗ ਆ, ਸਾਰੀ ਡਿਟੇਲ ਦਵਾਂਗੇ। ਬਸ ਤੁਸੀਂ ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰਿਓ ਸੋਹਣੇ ਸੋਹਣੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਆਪਣੇ ਚੈਨਲ ਤੇ ਰੋਜ਼ ਹੀ ਇਦਾਂ ਦੇ ਜਾਨਵਰ ਜਾਇਜ਼ ਰੇਟ 'ਚ ਆਉਂਦੇ ਰਹਿੰਦੇ ਆ, ਤੇ ਆਹ ਘੋੜੀ ਦਾ ਰੇਟ ਵੀ ਬਹੁਤ ਜਾਇਜ਼ ਆ। ਤੇ ਆਜੋ ਦਿੰਦੇ ਆ ਡਿਟੇਲ। ਦੋਸਤੋ, ਕਾਲੀ ਚੰਬੀ ਆਪਾਂ ਪੰਜ ਕਲਿਆਣ ਘੋੜੀ ਕਹਿ ਸਕਦੇ ਹਾਂ ਇਹਨੂੰ ਜੀ। ਆਪਾਂ ਪ੍ਰੋਫੈਸ਼ਨਲ ਤੌਰ ਤੇ ਨੀਲਿਆਂ 'ਚ ਵੀ ਆ ਜਾਣ, ਕਿਉਂਕਿ ਇਹਦੇ ਪਿੰਡੇ ਵਿੱਚ ਵਾਲ ਵੀ ਚਿੱਟੇ ਆ। ਪਰ ਜਿਹੜੇ ਆਪਾਂ ਮਾਰਕਾ ਦੇਖੀਏ ਤਾਂ ਚਾਰ ਪੈਰ ਚਿੱਟੇ, ਮੱਥੇ ਪਟਾ। ਜਿਹੜੀ ਇਹਦੀ ਮਗਰਲੇ ਸੂਏ ਦੀ ਵਛੇਰੀ ਸੀ ਪਰਫੈਕਟ, ਜਮਾਂ ਪਤਲੇ ਪੱਟੇ ਮਾਰਵਾੜੀ ਦੀ, ਮਾਰਵਾੜੀ ਘੋੜੇ ਦੀ ਪਤਲਾ ਪਟਾ ਸੀ ਉਹਦੇ। ਤੇ ਬਰੀਕੀ ਬਰੂਕੀਆਂ ਦਾ ਜਿਹੜੀਆਂ ਬਣਤਰਾਂ ਕੱਟ ਪੁਆਇੰਟ ਆ ਸਾਰੇ ਮਾਰਵਾੜੀ ਵਾਲੇ ਹੀ ਆ। ਦੇਖੋ ਗਰਦਨ ਗੁਰਦਨ ਦਾ ਹੋਇਆ, ਕੰਨ ਕੰਡੀਸ਼ਨ ਹੋਈ, ਲੈਂਥ ਲੂੰਥ ਚੰਗੀ ਆ। ਉਮਰ ਦੀ ਗੱਲ ਕਰੀਏ ਤਾਂ 6 ਸਾਲ ਉਮਰ ਹੈਗੀ ਆ ਦੋਸਤੋ ਘੋੜੀ ਦੀ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਬੱਚਾ ਹਜੇ 5 ਕੁ ਮਹੀਨਿਆਂ ਦਾ ਬੱਚੀ ਸੀ ਇਹਦੇ ਮਗਰ, ਉਹ ਲਾਹ ਕੇ ਖੜਨੇ ਖੁਰਨੇ ਲੈਂਥ ਗਰਦਨ ਦੀ ਦੇਖੋ ਘੋੜੀ ਕਿੰਨੀ ਜ਼ਿਆਦਾ ਚੰਗੀ, ਪੁੱਠਾ ਪਾਠਾ ਗੋਲ ਪਈ ਆ ਘੋੜੀ, ਕੰਨਾਂ ਤੋਂ ਲੈ ਕੇ ਮਗਰਲੀ ਪੂਛ ਤਾਈਂ ਇੱਕੋ ਜਿਹੀ ਪਈ ਆ। ਐਂ ਨਹੀਂ ਵੀ ਘੋੜੀ ਲਿੱਸੀ ਹੈ ਜਾਂ ਸਮਝ ਨਹੀਂ, ਜਿਹੜੇ ਹਿਸਾਬ ਨਾਲ ਬੱਚਾ ਦੁੱਧ ਪੀਂਦਾ ਸੀ ਨਾ, ਮਾਲਕਾਂ ਦੀ ਆਹ ਸੰਭਾਈ ਦੀ ਤਾਂ ਆਪਾਂ ਨੂੰ ਉਹ ਤਾਰੀਫ ਕਰਨੀ ਪਊ ਵੀ ਦੁੱਧ ਪੀਂਦੀ ਬੱਚੀ, ਦੁੱਧ ਪੀਂਦੀ ਉਧਰੋਂ ਵੀ ਘੋੜੀ ਟੁੱਟਣ ਨਹੀਂ ਦਿੱਤੀ। ਨਹੀਂ ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਸੂਣ ਤੋਂ ਬਾਅਦ ਜਿੰਨਾ ਟਾਈਮ ਬੱਚਾ ਦੁੱਧ ਪੀਂਦਾ ਘੋੜੀ ਤਿਆਰ ਨਹੀਂ ਹੁੰਦੀ, ਟੁੱਟ ਜਾਂਦੀ ਹੈ। ਤੇ ਦੇਖੋ ਗਰਦਨ ਗੁਰਦਨ ਦੀ ਬਰੀਕੀ ਬਰੂਕੀ ਕਰੋ ਚੈੱਕ।
ਤੇ ਇਸ ਵਾਰ ਦੋਸਤੋ ਨੁਕਰੇ ਘੋੜੇ, ਚੰਗੇ ਘੋੜੇ ਤੋਂ ਦੱਸੀ ਬਾਈ ਹੁਣੇ ਮਲਾਈ ਨੂੰ 10 ਤੋਂ 12 ਦਿਨ ਹੋ ਗਏ ਜੀ। ਕੰਨ ਕੁੰਨ ਦੀ ਚੰਗੀ ਹੈ, ਬਾਲ ਭੋਰੀਆਂ ਦੇ ਬਿਲਕੁਲ ਸਾਫ਼ ਆ ਤੇ ਚਾਲ ਚੂਲ ਦੀ ਚੰਗੀ। ਆਪਾਂ ਨਵਾਂ ਸਵਾਰ ਬਹਾਇਆ, ਸਵਾਰੀ ਦੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ। ਮੁੰਡਾ ਨਵਾਂ ਕੰਮ ਸਿੱਖਣ ਲੱਗਿਆ ਹਜੇ, ਵੈਸੇ ਹੀ ਉੱਪਰ ਬਹਾਇਆ ਸੀ, ਉਹਦੀ ਊਂ ਵੀਡੀਓ ਆਪਾਂ ਸਾਈਡ ਤੇ ਮੈਂ ਲਾ ਦੇਣੀ, ਤੁਹਾਨੂੰ ਪਤਾ ਚੱਲ ਜੂ ਵੀ ਹਾਂ ਸਵਾਰੀ ਦੀ ਪਾਸ ਆ। ਬਾਕੀ ਮੰਤਰਾ ਮੁੰਤਰਾ ਕਰੋ ਚੈੱਕ। ਦੇਖੋ ਦੋਸਤੋ, ਸਵਾਰੀ ਸੂਰੀ ਦੀ ਬਿਲਕੁਲ ਸਾਫ਼ ਆ, ਚਾਹੇ ਬੱਚਾ ਬੈਠਾ ਫਿਰੇ। ਮੁੰਡਾ ਪਹਿਲੀ ਵਾਰੀ ਘੋੜੀਆਂ ਦੇ ਨੇੜੇ ਵੀ ਨਹੀਂ ਆਇਆ, ਪਹਿਲੀ ਵਾਰ ਅੱਜ ਉੱਤੇ ਬੈਠਾ। ਤੇ ਦੇਖੋ ਘੋੜੀ ਦਾ ਪੈਰ ਪੂਰ ਦੇਣ ਦੀ ਮੜਕ ਦੇਖ ਲਿਓ। ਬਾਕੀ ਇੱਕ ਮੈਂ ਕਲਿੱਪ ਹੋਰ ਲਾਊਂ ਜਿਹਦੇ ਵਿੱਚ ਚਾਲ ਵੀ ਥੋੜ੍ਹੀ ਦਿਖਾਵਾਂ ਤੁਹਾਨੂੰ। ਤੇ ਜੇ ਕੋਈ ਚੰਬੀ ਘੋੜੀ ਲੈਣ ਦਾ ਚਾਹਵਾਨ, ਨੁਕਰੇ ਬੱਚੇ ਖਰੀਦਣ ਬਈ ਜਿਹੜੇ ਨੁਕਰੇ ਬੱਚੇ ਦਿੰਦੀ ਹੋਵੇ ਉਹ ਘੋੜੀ ਖਰੀਦਣੀ ਆ, ਤਾਂ ਇੱਕ ਵਾਰ ਆਹ ਘੋੜੀ ਆ ਕੇ ਜ਼ਰੂਰ ਦੇਖ ਕੇ ਜਾਇਓ। 59 ਪਲੱਸ ਇਹਦੀ ਹਾਈਟ ਆ ਜੀ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਬਾਲ ਭੋਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। 12 ਦਿਨ ਮੇਟ ਹੋਈ ਨੂੰ ਹੋ ਕੇ, ਪਹਿਲਾਂ ਮਾਰਵਾੜੀ ਬੱਚੀ ਲਾ ਕੇ ਆਈ ਆ। ਤੇ ਨੰਬਰ ਆ ਚੱਲ ਪਏ ਸਕਰੀਨ ਦੇ ਉੱਤੇ, ਜੇ ਕਿਸੇ ਸੱਜਣ ਦੇ ਪਸੰਦ ਹੋਈ ਤਾਂ ਫੋਨ ਲਾ ਕੇ ਰੇਟ ਦਾ ਪਤਾ ਲੈ ਲਿਓ। ਸਾਊ ਠੰਡੀ ਆ, ਚੰਗੇ ਬੱਚੇ ਪੈਦਾ ਕਰਨ ਵਾਲੀ, ਇੰਨੀ ਚੀਜ਼ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ। ਤੇ ਬਾਕੀ ਵੀਡੀਓ ਤੁਹਾਡੇ ਸਾਹਮਣੇ ਚੱਲੀ ਜਾਂਦੀ, ਨੇੜੇ ਦੂਰੋਂ ਸਾਰੀ ਦਿਖਾਤੀ, ਆਪਦੀ ਚੈੱਕ ਕਰਕੇ ਲੈ ਜਾਓ ਆ ਕੇ ਫਾਰਮ ਤੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।